ਵੱਡੀ ਜਿੱਤ ਇਹੀ ਹੈ ਕਿ ਇਹਨਾਂ ਨੇ ਸਾਰਾ ਡੀ ਜੌਟੀ ਦਾ ਜ਼ੋਰ ਲਾ ਲੈ ਵੀ ਇਕੱਠੇ ਨਹੀਂ ਹੋਣ ਦੇਣੇ ਨੌਜਵਾਨੀ ਨੇ ਤੇ ਪੰਜਾਬ ਦੇ ਲੋਕਾਂ ਨੇ ਦਿਖਾਤਾ ਵੀ ਜੇ ਅਸੀਂ ਧਾਰ ਲਗੇ ਤਾਂ ਫਿਰ ਜਿੱਥੇ ਧਾਰ ਲਗੇ ਉਥੇ ਪਹੁੰਚਦੇ ਹੁੰਨੇ ਆ ਤੇ ਆ ਪਹੁੰਚ ਗਏ ਆ ਤੇਰੇ ਜ਼ਬਰਦਸਤ ਮੁਕਾਬਲਾ ਸਬਰ ਨਾ ਦੇਵਾਂਗੇ ਤੁਹਾਡੇ ਸਾਰੇ ਹੱਥ ਖੁੱਲੇ ਆ ਡਾਂਗਾਂ ਚ ਲਾ ਦੇ ਗੋਲੀਆਂ ਚ ਜੋ ਮਰਜ਼ੀ ਕਰ ਲੋ ਪਰ ਇਹ ਇਹ ਨਹੀਂ ਗੱਲ ਹੈਗੀ ਆਵਾਜ਼ਾਂ ਐ ਨਹੀਂ ਦੱਬੀ ਜਾਣਗੀਆਂ ਸਾਰੇ ਆਦੂ ਕਰੋ ਕਰੋ ਰਿਟੇਨ ਕੀਤੇਗੇ ਤੁਸੀਂ ਕਿਵੇਂ ਬਚ ਕੇ ਆ ਗਏ ਨਾ ਹੰਕਾਰ ਵੀ ਨਹੀਂ ਅਸੀਂ ਕੋਠੀ ਅੱਗੇ ਵੀ ਨਹੀਂ ਆਉਣ ਦੇਣਾ ਤੇ ਜਿਹੜਾ ਭਵੰਤ ਕਦੇ ਕਹਿਦਾ ਹੁੰਦਾ ਸੀ ਯਾਰ ਵੀ ਆਓ ਮੇਰੇ ਦਰਵਾਜ਼ੇ ਖੁੱਲੇ ਆ ਲੋਕਾਂ ਲਈ ਮੈਨੂੰ ਆ ਕੇ ਦੱਸੋ ਕਿਉਂ ਧਰਨੇ ਲਾਉਨੇ ਹੋ ਕਿਉਂ ਸੜਕਾਂ ਜਾਮ ਕਰਦੇ ਆ ਜੇ ਅੱਜ ਅਸੀਂ ਉਹਦੀ ਖਾਲੀ ਕੋਠੀ ਹੈ ਹੈ ਹੀ ਨਹੀਂ ਕੋਈ ਕੋਠੀ ਚ ਤਾਂ ਖਾਲੀ ਕੋਠੀ ਮੁਰੇ ਵੀ ਨਹੀਂ ਕੋਈ ਜਾਣਦੇ ਰਿਹਾ ਆ ਹਜ਼ਾਰਾਂ ਉਹੀ ਨੌਜਵਾਨੀ ਆ ਜਿਹੜੀ ਤੇਰੀ ਭਵੰਤ ਭੰਤ ਜਿੰਦਾਬਾਦ ਕਰਦੀ ਸੀ ਤੇਰੇ ਝੰਡੇ ਟੈਂਕੀਆਂ ਤੇ ਬਨੇਰਿਆਂ ਤੇ ਚੜ ਕੇ ਤੇਲ ਫੂਕਦੇ ਸੀ ਦਿਨਾਂ ਦੁਪਮੱਖੜ ਕਹਿੰਦਾ ਹੁੰਦਾ ਸੀ ਕਿ ਮੇਰੇ ਭਮਖੜ ਨੇ ਇਹ ਮੱਚ ਸਕਦੇ ਆ ਪਿੱਛੇ ਨਹੀਂ ਹਟਣਗੇ ਅੱਜ ਭਮਖੜਾਂ ਨਾਲ ਕੀ ਹਾਲ ਕਰ ਰਹੇ ਹਾਂ ਨੂੰ ਦੇਖ ਲੈ ਉਹੀ ਨੌਜਵਾਨੀ ਹੈ ਪ੍ਰਸ਼ਾਦੇ ਤਿਆਰ ਕਰ ਦਿਓ ਲੰਗਰ ਤਿਆਰ ਕਰ ਦਿਓ ਇੱਥੇ ਟਰਾਲੀਆਂ ਤੇ ਪ੍ਰਸ਼ਾਦੇ ਲੰਗਰ ਲੈ ਕੇ ਆਲੇ ਦਾਲੇ ਜਿੰਨੇ ਪਿੰਡਾਂ ਦੇ ਵਿੱਚੋਂ ਇੱਥੇ ਅਸੀਂ ਬਿਲਕੁਲ ਬਾਈਪਾਸ ਦੇ ਉੱਤੇ ਹਾਈਵੇ ਦੇ ਉੱਤੇ ਜਾਮ ਲੱਗਿਆ ਹੋਇਆ ਇੱਥੇ ਬੈਠੇ ਆਂ ਜਿੱਥੇ ਬਿਲਕੁਲ ਭਵੰਤਮਾਨ ਦੀ ਕੋਠੀ ਹੈ ਉਹਦੇ ਬਿਲਕੁਲ ਸਾਹਮਣੇ ਇਹ ਹਾਈਵੇ ਤੇ ਜਾਮ ਲੱਗਿਆ ਹੋਇਆ ਹੈ ਸੰਗਰੂਰ ਮੁਸ਼ਕਲ ਦੇ ਨਾਲ ਸਾਰੀਆਂ ਹੱੱਦਾ ਬੰਨੇ ਤੋੜਦੇ ਲੋਕ ਸੰਗਰੂਰ ਪਹੁੰਚੇ ਆ ਲਕਾ ਸੁਧਾਨਾ ਗੱਲਬਾਤ ਕਰਦੇ ਆ ਲਖੇ ਕਿਵੇਂ ਦੇਖਦੇ ਜਿਹੜਾ ਤੜਕੇ ਦਾ ਸਾਰਾ ਕੁਝ ਵਾਪਰਿਆ ਜਾਂ ਰਾਤ ਦਾ ਜਿਹੜਾ ਕੋਈ ਚੱਲ ਰਿਹਾ ਲਗਾਤਾਰ 2-3 ਦਿਨ ਹੋ ਗਏ ਸਾਰੇ ਪੰਜਾਬ ਦੀ ਪੁਲਿਸ ਪਿੰਡਾਂ ਨੂੰ ਘੇਰ ਕੇ ਵਾਲੇ ਦਲ ਵਾਗੂਆਂ ਨੂੰ ਘੇਰੀ ਜਾਂਦੇ ਆ ਨੌਜਵਾਨ ਚੱਕ ਕੇ ਥਾਣਾ ਚ ਬੰਦ ਕਰਤੇ ਫੋਨ ਕਰਕੇ ਡਰਾਈ ਜਾਂਦੇ ਆ ਪਰ ਮੈਂ ਦਿਲੋਂ ਅੱਜ ਸਲਾਮ ਕਰਦਾ ਯਾਰ ਇਹਨਾਂ ਨੌਜਵਾਨਾਂ ਨੂੰ ਕਿ ਧੰਨਵਾਦ ਇਹਨਾਂ ਦਾ ਯਾਰ ਕਿ ਜਿਸ ਤਰੀਕੇ ਨਾਲ ਅੱਜ ਸਾਰੀਆਂ ਰੋਕਾਂ ਤੋੜ ਕੇ ਬਾਣਾ ਬੇਦੀ ਬੱਟੋ-ਬੱਟੀ ਹੋ ਕੇ ਬਥੇਰੀਆਂ ਟਰਾਲੀਆਂ ਇਹਨਾਂ ਦੀਆਂ ਰੋਕੀਆਂ ਇਹਨਾਂ ਨੇ ਅੱਗੇ ਆਪਣੀਆਂ ਬੱਸਾਂ ਲਾ ਲਾ ਕੇ ਮਿੱਟੀ ਦੇ ਭਰੇ ਇਹਨਾਂ ਨੇ ਕੈਂਟਰ ਅੱਗੇ ਲਾਤੇ ਪਰ ਸਾਰੀਆਂ ਰੋਕਾਂ ਤੋੜ ਕੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚਿਆ ਤਾਂ ਪਹਿਲੀ ਗੱਲ ਤਾਂ ਇਹ ਵੱਡੀ ਜਿੱਤ ਇਹੀ ਹੈ ਕਿ ਇਹਨਾਂ ਨੇ ਸਾਰਾ ਡੀ ਜੋਟੀ ਦਾ ਜ਼ੋਰ ਲਾ ਲਿਆ ਵੀ ਇਕੱਠੇ ਨਹੀਂ ਹੋਣ ਦੇਣੇ ਤੇ ਅੱਜ ਨੌਜਵਾਨੀ ਨੇ ਦੇ ਪੰਜਾਬ ਦੇ ਲੋਕਾਂ ਨੇ ਦਿਖਾਤਾ ਵੀ ਜੇ ਅਸੀਂ ਧਾਰ ਲਗੇ ਤਾਂ ਪਰ ਜਿੱਥੇ ਧਾਰ ਲੀ ਉਹਤੇ ਪਹੁੰਚਦੇ ਹੁੰਨੇ ਆ ਤੇ ਆ ਪਹੁੰਚ ਗਏ ਆ ਦੂਜੀ ਗੱਲ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਦਿਖ ਨਹੀਂ ਰਿਹਾ ਕਿ ਕਿੰਨਾ ਰੋ ਕਿੰਨਾ ਗੁੱਸਾ ਨੌਜਵਾਨੀ ਸੀ ਤੂੰ ਹਲੇ ਵੀ ਇਹਨਾਂ ਦਾ ਕਿਸ ਤਰੀਕੇ ਨਾਲ ਸ਼ਿਕਾਰ ਖੇਡਣ ਤੇ ਤਿਆਰ ਹੋਇਆ ਖੜਾ ਕਿਵੇਂ ਇਹਨਾਂ ਦੇ ਨਾਲ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਰਤਾਰਾ ਕਰਨ ਜਾ ਰਹੇ ਆ ਕਿਵੇਂ ਤੇਰੇ ਇੰਨਾ ਯਾਰ ਹੱਠੀ ਬੰਦਾ ਇੰਨਾ ਹੰਕਾਰੀ ਬੰਦਾ ਕਿ ਜਿਹੜੇ ਬੰਦੇ ਨੂੰ ਸਮਝ ਹੀ ਨਹੀਂ ਪੈ ਰਹੀ ਕਿ ਲੋਕਾਂ ਦੀ ਆਵਾਜ਼ ਕੀ ਆ ਹੁਣ ਪ੍ਰਸ਼ਾਸਨ ਨਾਲ ਗੱਲ ਹੋਈ ਆ आईजी डीआईजी ਖੜੇ ਨੇ ਇਹੀ ਗੱਲ ਮੈਂ ਕਹੀ ਆ ਮੈਂ ਕਿ ਭਾਨੇ ਦੇ ਪਰਚਾ ਸੱਚਾ ਕਿ ਝੂਠਾ ਇਹਨਾਂ ਦੱਸ ਦਿਓ ਉਹ ਤੇ ਨਹੀਂ ਜੀ ਇਹ ਐਂ ਕਰਦੇ ਆ ਜੀ ਉਹ ਜਿਵੇਂ ਕਿਵੇਂ ਕਰਦਾ ਹੁੰਦਾ ਪ੍ਰਸ਼ਾਸਨ ਅਗਲੀਆਂ ਗੱਲਾਂ ਕਿ ਜੀ ਅਸੀਂ ਐਂ ਕਰਾਂਗੇ ਜੀ ਅਸੀਂ ਉਹ ਕਰਾਂਗੇ ਜੀ ਕੋਈ ਗੱਲ ਨਹੀਂ ਸਮਾਂ ਦਿਓ ਸਮਾਂ ਤਾਂ ਪਹਿਲਾਂ ਵੀ ਦਿੱਤਾ ਸੀ ਉਹ ਕਹਿੰਦੇ ਵਾਰ-ਵਾਰ ਇੱਕ ਗੱਲ ਤੇ ਆ ਜਾਂਦੀ ਹੈ ਮੰਨ ਲਓ ਇਹ ਜ਼ਮਾਨਤ ਲਾ ਕੇ ਬੰਦਾ ਬਾਹਰ ਲਿਆਉਨੇ ਆ ਤਾਂ ਅਸੀਂ ਤਾਂ ਅਸੀਂ ਤਾਂ ਮੰਨ ਲਿਆ ਕਿ ਅਸੀਂ ਤਾਂ ਦੋਸ਼ੀ ਸਾਬਤ ਹੋ ਗਏ ਤੇ ਗਾਂ ਟ੍ਰਾਇਲ ਚੱਲੂਗਾ ਤੇ ਗਾਹ ਇੱਕ ਕੌਣ ਬੰਦਾ ਜ਼ਿੰਮੇਵਾਰੀ ਦੇਊਗਾ ਵੀ ਭਾਈ ਕੱਲ ਨੂੰ ਪਰਚੜ ਚਾਰਜ ਕੀਤੇ ਜਾਣਗੇ ਠੀਕ ਹੈ ਅੱਜ ਕਹਿੰਦੇ ਆ ਵੀ ਪਰਚੜ ਚਾਰਜ ਕਰ ਦਿਆਂਗੇ ਪਰ ਜ਼ਿੰਮੇਵਾਰੀ ਕੌਣ ਦੇਊ ਲਿਖ ਕੇ ਆਪ ਤੌਰ ਤੇ ਬਹੁਤ ਛੋਟੇ ਵਾਲੇ کیسਾਂ ਦੇਖਿਆ ਛੋਟਾ ਛੜਤਾ ਟਰੈਲ ਚੱਲੀ ਜਾਂਦੇ ਆ ਹੋਰ ਕਈ کیسਾਂ ਜੇ ਆਪਾਂ ਦੇਖਦੇ ਆ ਵੀ ਬੰਦੇ ਛੜ ਆਪਣਾ ਜਮਾਨਤਾਂ ਤੇ ਆ ਜਾਂਦੇ ਆ ਟਰੈਲ ਚੱਲਦੇ ਰਹਿੰਦੇ ਆ ਸੋ ਇਸ ਕਰਕੇ ਇੱਥੇ ਮੈਂ ਅਪੀਲ ਕਰਦਾ ਨੌਜਵਾਨੀ ਨੂੰ ਸਾਰਿਆਂ ਨੂੰ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਆ ਜਾਬਤ ਜ ਰਹਿਣਾ ਮੇਰੀ ਗੱਲ ਜਿੱਥੋਂ ਤੱਕ ਆਵਾਜ਼ ਜਾਂਦੀ ਹੈ ਮਾਮਾ ਨੂੰ ਭੈਣਾਂ ਨੂੰ ਬੇਨਤੀ ਕਰਦਾ ਵੀ ਪ੍ਰਸ਼ਾਦੇ ਤਿਆਰ ਕਰ ਦਿਓ ਲੰਗਰ ਤਿਆਰ ਕਰ ਦਿਓ ਇੱਥੇ ਟਰਾਲੀਆਂ ਤੇ ਪ੍ਰਸ਼ਾਦੇ ਲੰਗਰ ਲੈ ਕੇ ਆਲੇ-ਦਾਲੇ ਜਿੰਨੇ ਪਿੰਡਾਂ ਦੇ ਵਿੱਚੋਂ ਇੱਥੇ ਅਸੀਂ ਬਿਲਕੁਲ ਬਾਈਪਾਸ ਦੇ ਉੱਤੇ ਹਾਈਵੇ ਦੇ ਉੱਤੇ ਜਾਮ ਲੱਗਿਆ ਹੋਇਆ ਇੱਥੇ ਬੈਠੇ ਆਂ ਜਿੱਥੇ ਬਿਲਕੁਲ ਭਵੰਤਮਾਨ ਦੀ ਕੋਠੀ ਹੈ ਉਹਦੇ ਬਿਲਕੁਲ ਸਾਹਮਣੇ ਇਹ ਹਾਈਵੇ ਤੇ ਜਾਮ ਲੱਗਿਆ ਹੋਇਆ ਹੁੱਕਾ ਆਉਣ ਦਾ ਸੀ ਇੱਥੇ ਅੱਗੇ ਇਸ ਤੋਂ ਅੱਗੇ ਕੀ ਹੈ ਹਾਲਾਂਕਿ ਤੁਸੀਂ ਕਿਹਾ ਵੀ ਲੰਗਰ ਜਿਹੜਾ ਤਿਆਰ ਕਰੋ ਇਸ ਤੋਂ ਅੱਗੇ ਕੀ ਹੈ ਅਸੀਂ ਤਾਂ ਰੁਕਿਆ ਨਹੀਂ ਅਸੀਂ ਰੁਕੇ ਨਹੀਂ ਹੈਗੇ ਵੀ ਅਸੀਂ ਆਪਦੀ ਮਰਜ਼ੀ ਨਾਲ ਰੁੱਕੇ ਆਂ ਰੋਕਿਆ ਗਿਆ ਪ੍ਰਸ਼ਾਸਨ ਦੁ ਅਸੀਂ ਤਾਂ ਇਹ ਵੀ ਕਿਹਾ ਵੀ ਭਵੰਤ ਦੇ ਘਰ ਦੇ ਅੱਗੇ ਤਾਂ ਬਹੁਤ ਜ਼ਿਆਦਾ ਲੋਕ ਧਰਨੇ ਪ੍ਰਦਰਸ਼ਨ ਕਰਦੇ ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ ਜਦੋਂ ਇੱਥੋਂ ਤੱਕ ਵੀ ਇਹ ਗੱਲ ਅੜੀ ਖੜੀ ਐ ਇੰਨਾ ਹੰਕਾਰ ਵੀ ਨਹੀਂ ਅਸੀਂ ਕੋਠੀ ਅੱਗੇ ਵੀ ਨਹੀਂ ਆਉਣ ਦੇਣਾ ਤੇ ਜਿਹੜਾ ਭਵੰਤ ਕਦੇ ਕਹਦਾ ਹੁੰਦਾ ਯਾਰ ਵੀ ਆਓ ਮੇਰੇ ਦਰਵਾਜ਼ੇ ਖੁੱਲ੍ਹੇ ਆ ਲੋਕਾਂ ਲਈ ਮੈਨੂੰ ਆ ਕੇ ਦੱਸੋ ਕਿਉਂ ਧਰਨੇ ਲਾਉਨੇ ਹੋ ਕਿਉਂ ਸੜਕਾਂ ਜਾਮ ਕਰਦੇ ਆ ਜੇ ਅੱਜ ਅਸੀਂ ਉਹਦੀ ਖਾਲੀ ਕੋਠੀ ਐ ਹੈ ਹੀ ਨਹੀਂ ਕੋਈ ਕੋਠੀ ਚ ਤਾਂ ਖਾਲੀ ਕੋਠੀ ਮੁਰੇ ਵੀ ਨਹੀਂ ਕੋਈ ਜਾਣਦੇ ਰਿਹਾ ਤਾਂ ਫਿਰ ਇਹ ਦੂਜਾ ਹਾਵ ਲਾਲ ਵੀ ਇਦੋਂ ਵੱਡਾ ਹੰਕਾਰੀ ਕਿਹੜਾ ਸਕਦਾ ਯਾਰ ਜਿਸ ਤਰੀਕੇ ਨਾਲ ਇਦੋਂ ਪਹਿਲਾਂ ਵੀ ਧਰਨੇ ਹੋਏ ਆ ਪ੍ਰਦਰਸ਼ਨ ਹੋਇਆ ਸਰਕਾਰ ਖਿਲਾਫ ਅੱਜ ਜਿੱਥੋਂ ਜਿੱਥੋਂ ਦੇ ਪੱਤਰਕਾਰ ਸੀ ਜਾਂ ਤਾਂ ਉਥੋਂ ਦੇ ਥਾਣਿਆਂ ਨੇ ਜਾਂ ਰਸਤੇ ਦੇ ਵਿੱਚ ਪੱਤਰਕਾਰਾਂ ਦੀ ਵੀ ਗ੍ਰਿਫਤਾਰੀ ਹੋਣੀ ਇਹਨੂੰ ਕਿਵੇਂ ਦੇ ਕੁੱਲ ਆਵਾਜ਼ ਦੱਬੀਆਂ ਗਈਆਂ ਫਿਰ ਇੱਥੇ ਪੱਤਰਕਾਰ ਥਾਣਿਆਂ 'ਚ ਬਿਠਾ ਲਏ ਗਏ ਆ ਰਤਨਦੀਪ ਉਠਾਇਆ ਆਪਣਾ ਮੁੰਡਾ ਦੂਸਰਾ ਜਿਹੜਾ ਹੈਗਾ ਟੱਲਮਾਲਾ ਉਹਨੂੰ ਬਿਠਾ ਕੇ ਰੱਖਿਆ ਗਿਆ ਪਰसों ਇੱਕ ਤਰੀਕ ਨੂੰ ਵੀ ਆਹੀ ਕੁਛ ਹੋਇਆ ਇੱਥੇ ਉਦੋਂ ਦੇ ਪੱਤਰਕਾਰਾਂ ਦੇ ਕੈਮਰੇ ਭੰਨਤੇ ਹਨਾ ਧੱਕਾ ਮੁਕੀ ਹੋਈ ਹੈ ਜਾਣੇ ਹਰ ਆਵਾਜ਼ ਸੋਡਿਆਰਗ ਦਾ ਖਾਸ ਤੌਰ ਤੇ ਲੜਕਦੇ ਆ ਨਾ ਹੁਣ ਤੁਸੀਂ ਵੀ ਇੱਥੇ ਪੰਜ ਚਾਰ ਚੈਨਲ ਜਿਹੜੇ ਆਵਾਜ਼ ਚੱਕੋਗੇ ਚੱਕ ਰਹੇ ਹੋਂ ਲਗਾਤਾਰ ਲੋਕ ਲਹਿਰ ਸੋਡਾ ਬਣਾਉਣ ਚ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਆਪਣੇ ਆਪ ਨੂੰ ਮੇਨਸਟ੍ਰੀਮ ਮੀਡੀਆ ਕਹੋਂਦਾ ਮੁਖਤਾਰਾ ਦਾ ਮੀਡੀਆ ਕਹੋਂਦਾ ਉਹ ਤਾਂ ਬਾਈ ਗੱਲ ਹੀ ਨਹੀਂ ਚੱਕ ਰਿਹਾ ਕੀ ਯਾਰ ਆ ਇੰਨੇ ਲੋਕਾਂ ਦਾ ਰੋਹ ਇੰਨੀ ਨੌਜਵਾਨੀ ਦਾ ਜੋਸ਼ ਨਹੀਂ ਦਿਖਦਾ ਕਿ ਨੌਜਵਾਨੀ ਕੀ ਚਾਹੁੰਦੇ ਕਿੰਨੀ ਤੜਫ ਨੌਜਵਾਨ ਕਿੰਨਾ ਗੁੱਸਾ ਹੈ ਅੰਦਰ ਮਨ ਦੇ ਵਿੱਚ ਤੇ ਭਾਂਸੇ ਗੁੱਸੇ ਨੂੰ ਤੂੰ ਕਹਿੰਦਾ ਗੇਰ ਮੈਂ ਚਾਹੁੰਦਾ ਸਾਡੇ ਨੌਜਵਾਨ ਰੋਜ਼ਗਾਰ ਮਿਲੇ ਨੌਕਰੀਆਂ ਦੇਣੀਆਂ ਇਹ ਗੁੱਸਾ ਇਹ ਜੋਸ਼ ਇਹ એનર્ਜੀ ਸਹੀ ਪਾਸੇ ਲਾਉਣੀ ਹੈ ਤੇ ਸਹੀ ਪਾਸੇ ਕਿੱਥੇ ਲਾ ਰਹੇ ਹੋ ਯਾਰ ਆਹ ਕੁਛ ਕਰ ਰਹੇ ਹੋ ਹੁਣ ਸੜਕਾਂ 'ਤੇ ਬਿਠਾ ਕੇ ਤੁਸੀਂ ਕੁੱਟੋ ਮਾਰੋਗੇ ਡਾਂਗਾ ਮਾਰ ਕੋਈ ਗੱਲ ਨਹੀਂ ਤੇਰੇ ਜ਼ਬਰਦਸਤ ਮੁਕਾਬਲਾ ਸਬਰ ਨਾ ਦੇਵਾਂਗੇ ਤੁਹਾਡੇ ਸਾਰੇ ਹੱਥ ਖੁੱਲੇ ਆ ਡਾਂਗਾਂ 'ਚ ਲਾ ਦੇ ਗੋਲੀਆਂ 'ਚ ਜੋ ਮਰਜ਼ੀ ਕਰ ਲੋ ਪਰ ਇੱਕ ਇਹ ਨਹੀਂ ਗੱਲ ਹੈਗੀ ਆਵਾਜ਼ ਐ ਨਹੀਂ ਦੱਬੀ ਜਾਣੀ ਸਾਰੇ ਆਗੂ ਘਰੋਂ ਘਰ ਡਿਟੇਨ ਕੀਤੇ ਗਏ ਤੁਸੀਂ ਕਿਵੇਂ ਬਚ ਕੇ ਆ ਗਏ ਦੇਖੋ ਮੈਨੂੰ ਪਹਿਲਾਂ ਇੱਕ ਦੋ ਵਾਰੀ ਇਹਨਾਂ ਨੇ ਘਰੇ ਘੇਰ ਲਿਆ ਸੀਗਾ ਤੇ ਮੈਨੂੰ ਇੰਨਾ ਕਦਾ ਪਤਾ ਸੀਗਾ ਮੈਂ ਦੋ ਤਿੰਨ ਤੋਂ ਪਹਿਲਾਂ ਹੀ ਪਾਸੇ ਰਿਹਾ ਫੋਨ ਫਾਨ ਬੰਦਾ ਦੇ ਮੈਂ ਕਰ ਲਈ ਸੀਗੇ ਮੈਂ ਕਿਹਾ ਮੈਨੂੰ ਇਹ ਘਰ ਚ ਘੇਰ ਲੈਣਗੇ ਨਜ਼ਰਬੰਦ ਕਰ ਲੈਣਗੇ ਮੇਰਾ ਪਹੁੰਚਣਾ ਜ਼ਰੂਰੀ ਹੁੰਦਾ ਕਿਉਂਕਿ ਦੇਖੋ ਜੇ ਛੁਡਾ ਆਗੂ ਛੁਡਾ ਕਮਾਂਡਰੀ ਘਿਰ ਜਾਂਦਾ ਤਾਂ ਫੌਜਾਂ ਨਹੀਂ ਲੜਦੀਆਂ ਫੌਜਾਂ ਨੂੰ ਵੀ ਹੌਸਲਾ ਉਦੀ ਮਿਲਦਾ ਗਵਾਈ ਉਦੀ ਮਿਲਦੀ ਹੈ ਜਦੋਂ ਛੁਡਾ ਆਗੂ ਅੱਗੇ ਹੁੰਦਾ ਤੋ ਉਸ ਕਰਕੇ ਮੈਂ ਬਚ ਬਚਾ ਕੇ ਜਮ ਆਇਆ ਅਰੀ ਤਿਆਰੀਆਂ ਵੈਰੀਆਂ ਕਰਕੇ ਅਸੀਂ ਸਨੇਹ ਸੁਨੇਹ ਲਾ ਕੇ ਸਾਰੇ ਨੌਜਵਾਨਾਂ ਨੂੰ ਇਕੱਠੇ ਕਰਕੇ ਇੱਥੇ ਤਾਂ ਇੱਥੇ ਆਇਆ ਭਾਈ ਬੈਠਣ ਦਾ ਪੱਕਾ ਹੈ ਜਿਵੇਂ ਪਹਿਲਾਂ ਹੀ ਪੁੱਛਿਆ ਇੱਥੇ ਬੈਠਣਾ ਹੀ ਆ ਜਾਂ ਇੱਥੋਂ ਵਾਪਸੀ ਵਾਪਸੀ ਹੈ ਇਹ ਹਲੇ ਮੀਟਿੰਗ ਦੇ ਵਿੱਚ ਤੈਅ ਕਰਨਾ ਸਾਡੇ ਕੁਛ ਆਗੂ ਸਹਿਬਾਨ ਆਉਂਦੇ ਨੇ ਸਰਜੀਤ ਫੂਰੋਜੀ ਵਰਗੇ ਆ ਕਾਕਾ ਕੋਲਡਾ ਜੀ ਵਰਗੇ ਆ ਉਹਨਾਂ ਨੇ ਹਿਲੇ ਆਉਣਾ ਉਹਨਾਂ ਨਾਲ ਅਸੀਂ ਮੀਟਿੰਗ ਰੱਖੀ ਆ ਉਹ ਵਿਚਾਰ ਕੇ ਅੱਗੇ ਪ੍ਰਸ਼ਾਸਨ ਨਾਲ ਕੀ ਗੱਲਬਾਤ ਅੱਗੇ ਸਿਰੇ ਚੜਦੀ ਆ ਨਹੀਂ ਚੜਦੀ ਇਹ ਰਣਨੀਤੀ ਅੱਗੇ ਲਿਖਾਂਗੇ ਇਹ ਕਿ ਭਰਾੜ ਕਾ ਕੀ ਹੋਈ ਜਿਹੜਾ ਐਡਾ ਤਾਮਝਾਮ ਲਾ ਕੇ ਰੋਕਣਾ ਇਹਦੀ ਤੁਹਾਨੂੰ ਕੀ ਲੱਗਦਾ ਵੀ ਐਡੀ ਭਰਾੜ ਕਿਹੜੀ ਆ ਨਹੀਂ ਵੀ ਉਹੀ ਗੱਲ ਆ ਗਈ ਨਾ ਵੀ ਅਸੀਂ ਸਰਕਾਰ ਆ ਮੈਂ ਮੁੱਖ ਮੰਤਰੀ ਆ ਯਾਰ ਤੂੰ ਲੋਕਾਂ ਨੇ ਬਣਾਇਆ ਆਹੀ ਉਹ ਆਹੀ ਨੋਜਵਾਨੀਆਂ ਦਿਖਾਓ ਯਾਰ ਆ ਹਜ਼ਾਰਾਂ ਉਹੀ ਨੋਜਵਾਨੀਆਂ ਜਿਹੜੀ ਤੇਰੀ ਭਵੰਤ ਭਵੰਤ ਜਿੰਦਾਬਾਦ ਕਰਦੀ ਸੀ ਤੇਰੇ ਝੰਡੇ ਟੈਂਕੀਆਂ ਤੇ ਬਨੇਰਿਆਂ ਤੇ ਚੜ ਕੇ ਤੇਲ ਫੂਕਦੇ ਸੀ ਜਿਨ੍ਹਾਂ ਨੂੰ ਪਮਖੜ ਕਹਿੰਦਾ ਹੁੰਦਾ ਸੀ ਕਿ ਇਹ ਮੇਰੇ ਪਮਖੜ ਨੇ ਇਹ ਮੱਚ ਸਕਦੇ ਆ ਪਿੱਛੇ ਨਹੀਂ ਹਟਣਗੇ ਅੱਜ ਪਮਖੜਾ ਨਾਲ ਕੀ ਹਾਲ ਕਰ ਰਹੇ ਹਾਂ ਤੂੰ ਦੇਖ ਲੈ ਉਹੀ ਨੌਜਵਾਨੀ ਐ ਪੁੱਛੋ ਜਿੰਨੇ ਨੌਜਵਾਨ ਆਏ ਖੁਸ਼ ਹੋਏਗਾ ਤੇਰੇ ਵਰਤਾਰੇ ਤੋਂ ਤੇ ਤੂੰ ਰਾਹ ਫੜ ਕਿਹੜਾ ਲਿਆ ਤੈਨੂੰ ਇਸ ਕੰਮ ਲਈ ਚੁਣਿਆ ਸੀ ਯਾਰ ਕੰਮ ਤਾਂ ਤੂੰ ਜਿਹੜੇ ਲੋਕਾਂ ਦੇ ਕਰਨੇ ਉਹ ਕਰੋ ਉਹ ਤਾਂ ਬਹੁਤ ਪਿਆ ਐ ਇੰਨਾ ਜੋਰ ਜਿੰਨਾ ਪ੍ਰਸ਼ਾਸਨ ਖੜਾ ਡਾਂਗਾਂ ਚੱਕੀ ਇੱਥੇ ਭਰਾਉਣ ਨੂੰ ਨੌਜਵਾਨੀ ਤੇ ਇਹ ਚੱਟਾ ਰੋਕਣ ਦੀ ਲਾ ਦੇ ਇਹ ਹੋਰ ਕਿੰਨੇ ਮਸਲੇ ਨੇ ਪੰਜਾਬ ਦੇ ਗੁਰਨ ਸਾਹਿਬ ਦੀਆਂ ਬੇਅਦਮੀਆਂ ਹੋਈਆਂ ਉਹਨਾਂ ਇਨਸਾਫ ਦੇਣਤੀ ਲਾ ਦੇ ਕਿੰਨੇ ਤਮਾਮ ਮਸਲੇ ਨੇ ਲੋਕਾਂ ਨੂੰ ਕੋਈ ਇਨਸਾਫ ਹੀ ਨਹੀਂ ਮਿਲ ਰਿਹਾ ਲੋਕ ਭੜਕਦੇ ਫਿਰਦੇ ਆ ਥਾਣਿਆਂ ਚ ਕਚਹਿਰੀਆਂ ਚ ਇਹਨਾਂ ਦੇ ਦਫ਼ਤਰਾਂ ਚ ਉਹਦੇ ਜ਼ੋਰ ਲਾ ਦੇ ਜਿੰਨਾ ਸਾਨੂੰ ਇੱਥੇ ਉਤਾਰੂ ਹੋਏ ਖੜੇ ਆ ਵੀ ਨਹੀਂ ਹੱਠ ਫੜ ਰੱਖਿਆ ਵੀ ਨਹੀਂ ਅੱਗੇ ਨਹੀਂ ਜਾਣ ਦੇਣਾ ਗਲਾਮ ਘਰ ਦੇ ਮੁੱਖ ਮੰਤਰੀ ਨੂੰ ਇਹ ਆਮ ਲੋਕਾਂ ਦਾ ਰੋਸ ਉਹਨਾਂ ਦਿਖਾਈ ਨਹੀਂ ਦੇ ਰਿਹਾ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਕੋਈ ਨਹੀਂ ਭਾਈ ਕੋਈ ਨਹੀਂ ਮਹਿੰਦਰ ਸਿੰਘ ਮਾਸਟਰ ਸਾਹਿਬ ਦੇ ਮੁੰਡਾ ਜੀ ਕੋਈ ਗੱਲ ਨਹੀਂ ਰਹਿ ਗਏ 2 2.5 ਮਹੀਨੇ ਸੋਨੂੰ ਸਾਡੇ ਸਾਹਮਣੇ ਹੀ ਆਉਣਾ ਸਾਰਾ ਕੁਝ ਕੀ ਇਹ ਲੋਕਾਂ ਦੇ ਅੰਦਰ ਤੁਸੀਂ ਦੇਖੀ ਜਾਵੋਗੇ ਲੋਕਾਂ ਦਾ ਬਾਲ ਹੈ ਤੁਹਾਨੂੰ ਦੱਸ ਦੂਗਾ ਜਿਹੜਾ ਹੰਕਾਰ ਜਿਹੜਾ ਤੁਹਾਨੂੰ ਸੱਤਵੇਂ ਸਵਾਨ ਚੜੇ ਹੋਏ ਨੇ ਤੁਸੀਂ ਇਹ ਲਾਉਣਗੇ ਵੀ ਤੁਹਾਨੂੰ ਦੋ ਢਾਈ ਮਹੀਨਾਵਾਂ ਬਾਅਦ ਐਮਪੀ ਦੀਆਂ ਚੋਣਾਂ ਆ ਗਈਆਂ ਉਹਨੂੰ ਦੱਸ ਦੇਣਗੇ ਲੋਕ ਪਰ ਜੇ ਹੁਣ ਵੀ ਨਾ ਲੋਕਾਂ ਨੇ ਦੱਸਿਆ ਫਿਰ ਸਾਡੇ ਛੱਤਰਖਾਨ ਦੀ ਸਾਡੇ ਅਸੀਂ ਹਾਈਸਟ ਅਲਾਇਕ 40 40 ਲੱਖ ਦੀਆਂ ਗੱਡੀਆਂ ਦਿੱਤੀਆਂ ਸੜਕ ਸੁਰੱਖਿਆ ਫੋਰਸ ਦੇ ਨਾਂ ਤੇ ਵੀ ਜਿੱਥੇ ਵੀ ਐਕਸੀਡੈਂਟ ਹੋ ਉਹ ਕਵਰ ਕਰੂਗੀ ਤੇ ਅੱਜ ਉਹ ਪੱਤਰਕਾਰਾਂ ਨੂੰ ਕਿਸਾਨਾਂ ਨੂੰ ਚੱਕਣ ਲਈ ਵਰਤਿਆ ਗਈਆਂ ਕਿਵੇਂ ਇਹ ਅਸਲ ਤਾਂ ਸਾਰੇ ਬਹਾਨੇ ਤਾਂ ਉਹੀ ਹ ਟਰੱਕ ਲੈ ਖਰੀਦ ਲਏ ਗਏ ਕਈ ਕਰੋੜਾਂ ਅਰਬਾਂ ਰੁਪਇਆ ਉਤੇ ਖਰਚ ਕੀਤਾ ਗਿਆ ਉਹ ਕਰਨਾ ਦਾ ਪਾਰਟੀ ਦਾ ਪ੍ਰਚਾਰ ਹੀ ਹੈ ਨਾ ਪਰ ਖਜ਼ਾਨੇ ਜੋ ਪਹਾ ਕਰਕੇ ਪ੍ਰਚਾਰ ਪਾਰਟੀ ਦਾ ਕਰਨਾ ਇਹ ਸਾਰੀਆਂ ਗੱਲਾਂ ਵਾਤਾਂ ਉਧਰ ਨੂੰ ਜਾਣੀਆਂ ਨੇ ਉਹੀ ਕੁਝ ਉਹ ਜਿਹੜੇ ਫੋਰਸਾਂ ਤਿਆਰ ਕਰ ਰਹੇ ਹੈ ਭਰੌਣੇ ਦਾ ਲੋਕਾਂ ਦੇ ਡਾਂਗ ਹੀ ਆ ਛਤਰੀ ਮਾਰਨੇ ਆ ਲੋਕਾਂ ਦੇ ਇਹ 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 ਜ਼ੁਲਮ ਦੇਖੋ ਇਹ ਜ਼ੁਲਮ ਜਿਹੜਾ ਹੈਗਾ ਹੁਣ ਆ ਜ਼ਿੰਮੇਵਾਰ ਕੌਣ ਆ